ਬਟਾਲਾ ਦੇ ਭੀੜ ਵਾਲੇ ਇਲਾਕੇ ਜਲੰਧਰ ਰੋਡ ਤੇ ਸਥਿਤ ਇੱਕ ਬੈਂਕ ਵਿੱਚ ਪੈਸੇ ਜਮ੍ਹਾਂ ਕਰਾਉਣ ਆਏ ਬਟਾਲਾ ਦੇ ਰਹਿਣ ਵਾਲੇ ਪੰਕਜ ਮਹਾਜਨ ਦੀ ਬੈਂਕ ਦੇ ਬਾਹਰ ਤੋਂ ਕੁਝ ਮਿੰਟਾਂ ਵਿੱਚ ਹੀ ਐਕਟਿਵਾ ਹੋਈ ਚੋਰੀ। ਉੱਥੇ ਹੀ ਇਸ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੰਦਾ ਨੌਜਵਾਨ ਸੀਸੀਟੀਵੀ ਕੈਮਰਾ ਵਿੱਚ ਹੋਇਆ ਕੈਦ। ਪੰਕਜ ਮਹਾਜਨ, ਜੋ ਬਟਾਲਾ ਦਾ ਰਹਿਣ ਵਾਲਾ ਹੈ, ਉਸਨੇ ਦੱਸਿਆ ਕਿ ਉਹ ਬੈਂਕ ਵਿੱਚ ਕੰਮ ਆਇਆ ਸੀ ਅਤੇ ਜਦ ਬੈਂਕ 'ਚੋਂ ਕੁਝ ਮਿੰਟਾਂ ਵਿੱਚ ਬਾਹਰ ਨਿਕਲਿਆ ਤਾਂ ਦੇਖਿਆ ਕਿ ਉਸ ਦੀ ਸਕੂਟਰੀ ਉੱਥੋਂ ਗਾਇਬ ਸੀ ਅਤੇ ਜਦ ਬੈਂਕ ਦੀ ਸੀਸੀਟੀਵੀ ਕੈਮਰਾ ਦੀ ਵੀਡੀਓ ਦੇਖੀ ਤਾਂ ਉਸ ਦੀ ਸਕੂਟਰੀ ਉੱਥੇ ਬਾਹਰ ਖੜ੍ਹੇ ਇੱਕ ਨਕਾਬਪੋਸ਼ ਨੌਜਵਾਨ ਵੱਲੋਂ ਚੋਰੀ ਕੀਤੀ ਗਈ, ਜਿਸ ਦੀ ਸ਼ਿਕਾਇਤ ਉਸ ਵੱਲੋਂ ਦਰਜ ਕਰਵਾਈ ਗਈ ਹੈ। ਪੰਕਜ ਮਹਾਜਨ ਦਾ ਕਹਿਣਾ ਸੀ ਕਿ ਕੁਝ ਹੀ ਮਿੰਟਾਂ ਵਿੱਚ ਉਸ ਦੀ ਸਕੂਟਰੀ ਬੈਂਕ ਤੋਂ ਬਾਹਰ ਇੱਕ ਵਿਅਕਤੀ ਵੱਲੋਂ ਚੋਰੀ ਕਰਕੇ ਫਰਾਰ ਕੀਤੀ ਗਈ ਹੈ ਅਤੇ ਉਹਨਾਂ ਹੱਥ ਜੋੜ ਕੇ ਅਪੀਲ ਕੀਤੀ ਕਿ ਜੇਕਰ ਪੰਜਾਬ ਬਚਾਉਣਾ ਹੈ ਤਾਂ ਪੁਲਿਸ ਇਹਨਾਂ ਲੁੱਟਾਂ ਖੋਹਾਂ ਅਤੇ ਚੋਰੀ ਦੀਆਂ ਵਾਰਦਾਤਾਂ ਨੂੰ ਨੱਥ ਪਾਵੇ। ਤੁਸੀਂ ਦੇਖ ਰਹੇ ਹੋ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਦੀ ਰਿਪੋਰਟ।
ਮੈਂ ਸਵੇਰੇ ਦਸ ਵੱਜ ਕੇ ਪੰਦਰਾਂ ਮਿੰਟ ਤੇ ਆਈ ਸੀ ਆਈ ਸੀ I ਬੈਂਕ 'ਚ ਗਿਆ ਸੀ। ਜਦੋਂ ਮੈਂ ਬੈਂਕ ਦੇ ਅੰਦਰ ਗਿਆ ਤੇ ਉੱਥੇ ਥੋੜ੍ਹਾ ਮੈਨੂੰ ਟਾਈਮ ਲੱਗ ਗਿਆ। ਮੈਂ ਬਾਹਰ ਆ ਕੇ ਦੇਖਿਆ, ਮੈਂ ਬੜੀ ਇੱਧਰ ਉੱਧਰ ਝਾਤੀ ਮਾਰੀ, ਮੇਰੀ ਜਿਹੜੀ ਸਕੂਟੀ ਸੀ P B zero six Z ਅਠਾਰਾਂ ਉਣਾਨਵੇਂ, ਉਹ ਮੈਨੂੰ ਮਿਲੀ ਨਹੀਂ। ਮੈਂ ਫਿਰ ਵੀ ਕੋਸ਼ਿਸ਼ ਕੀਤੀ ਵੀ ਸ਼ਾਇਦ ਕਿਸੇ ਨੇ ਇੱਧਰ ਉੱਧਰ ਨਾ ਕਰ ਦਿੱਤੀ ਹੋਏ। ਮੈਂ ਲੱਭਣ ਦੀ ਕੋਸ਼ਿਸ਼ ਕੀਤੀ, ਨਹੀਂ ਲੱਭੀ। ਫਿਰ ਮੈਂ ਉਹਨੂੰ ਸਕੂਟੀ ਨੂੰ ਉਹਦੇ 'ਚ ਬੈਂਕ ਦੇ ਜਿਹੜੇ ਆ ਕੈਮਰਿਆਂ 'ਚ ਚੈੱਕ ਕੀਤਾ ਤੇ ਮੇਰੀ ਸਕੂਟੀ ਇੱਕ ਲੜਕਾ ਜਿਹੜਾ ਉਹ ਲੈ ਕੇ ਜਾ ਰਿਹਾ ਸੀ। ਦਸ ਵਜੇ ਚੌਵੀ ਮਿੰਟ ਦੇ ਉੱਤੇ ਉਹਨੇ ਮੇਰੀ ਸਕੂਟੀ ਜਿਹੜੀ ਆ ਖੋਲ੍ਹ ਕੇ ਲੈ ਗਿਆ ਉਹ। ਤੇ ਇਸ ਤਰੀਕੇ ਦੇ ਨਾਲ ਬੈਂਕ ਵਾਲੇ ਵੀ ਦੱਸ ਰਹੇ ਵੀ ਇੱਥੇ ਅੱਗੇ ਵੀ ਵਾਰਦਾਤਾਂ ਹੋਈਆਂ ਨੇ। ਮੇਰੀ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ, ਐਸਐਸਪੀ ਸਾਹਿਬ ਨੂੰ ਵੀ ਬੇਨਤੀ ਹੈ ਕਿ ਜੇ ਇਸੇ ਤਰ੍ਹਾਂ ਨਾਲ ਇਹ ਘਟਨਾਵਾਂ ਚੋਰੀ ਦੀਆਂ ਹੁੰਦੀਆਂ ਰਹਿਣਗੀਆਂ ਤੇ ਲੋਕ ਆਪਣੇ ਆਪ ਨੂੰ ਬਟਾਲੇ 'ਚ ਸੁਰੱਖਿਅਤ ਕਿੱਦਾਂ ਮਹਿਸੂਸ ਕਰਨਗੇ? ਔਰ ਹਾਂ, ਮੈਂ ਕੰਪਲੇਂਟ ਕਰਾਈ ਹੈ ਜੀ, ਆਪਣੇ ਬ- ਬੱਸ ਸਟੈਂਡ ਪੁਲਿਸ ਚੌਂਕੀ 'ਚ ਆਪਣੀ ਕੰਪਲੇਂਟ ਵੀ ਦਰਜ ਕਰਾਤੀ ਹੈ। ਤੇ ਮੇਰੀ ਬੇਨਤੀ ਹੈ ਪ੍ਰਸ਼ਾਸਨ ਨੂੰ, ਇਸ ਤਰ੍ਹਾਂ ਦੀਆਂ ਘਟਨਾਵਾਂ ਬਹੁਤ ਜ਼ਿਆਦਾ ਹੋ ਰਹੀਆਂ ਨੇ ਔਰ ਆਉਣ ਵਾਲੇ ਸਮੇਂ 'ਚ ਜੇ ਇਹਨੂੰ ਨਾ ਰੋਕਿਆ ਗਿਆ ਤੇ ਲੋਕ ਤੰਗ ਪੈ ਕੇ ਜਿਹੜਾ ਵਾ ਉਹ ਪ੍ਰਸ਼ਾਸਨ ਦੇ ਖਿਲਾਫ ਵੀ ਜਿਹੜੀ ਆ ਉਹ ਕਾਰਵਾਈ ਕਰ ਸਕਦੇ।